ਖਾਣੀਓ ਚੱਲ ਬੋਲ ਫੇਰ ਉਹ ਸੁਣ ਲੈਨੇ ਉਹ ਸੁਣਦੇ ਆ ਤੇਰੀ ਗੱਲ ਚੱਲ ਵਾਹਿਗੁਰੂ ਕਹਿ ਫੇਰ ਤੈਨੂੰ ਨਹਾਇਆਂ ਵੀ ਕਰਾਵਾਂਗੇ ਪਹਿਲਾਂ ਬੋਲ ਵਾਹਿਗੁਰੂ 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 ਰੋਟੀ ਖਾਣੀ ਆ ਫੇਰ ਬੋਲ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਫਤੇ ਵੀ ਬੁਲਾਣੀ ਹੁੰਦੀ ਏ ਮਿੱਟੂ ਠੀਕ ਆ ਫਤੇ ਬੁਲਾ ਰੋਟੀ ਖਵਾਣੇ ਪਹਿਲਾਂ ਬੋਲ ਵਾਹਿਗੁਰੂ ਜੀ ਖਵਾਣੇ ਤੈਨੂੰ ਪਹਿਲਾਂ ਬੋਲ ਉਹ ਸੁਣਦਾ ਪਹਿਲਾਂ ਵਾਅਦੇ ਉਹ लवली ਖਾਓ ਰੋਟੀ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਹਾਂ ਹੁਣ ਬੋਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਰਾਜ ਕਰੇਗਾ ਖਾਲਸਾ ਜੀਤ ਜੀਤ ਕਾ ਸਰ ਜੀਤ ਹੁਣ ਤੈਨੂੰ ਰੋਟੀ ਵੀ ਅੱਪਾ ਮਿੱਠੂ ਖਵਾਵਾਂਗੇ ਬੋਲ ਵਾਹਿਗੁਰੂ ਕੀ ਜੀਤ ਕੀ ਜੀਤ ਚੱਲ ਬੋਲ ਹਣ ਵਾਹਿਗੁਰੂ ਵਾਹਿਗੁਰੂ